ਸ਼੍ਰੀ ਅਕਾਲ ਸਾਰਿਆਂ ਨੂੰ, welcome to my channel your Sam Vlogger. ਅੱਜ ਅਸੀਂ ਆਏ ਹਾਂ ਪਵਿੱਤਰ ਸਥਾਨ ਤੇ। ਇਸ ਜਗ੍ਹਾ ਦਾ ਨਾਮ ਹੈ ਖੁਰਾਲਗੜ੍ਹ ਤੇ ਸ਼੍ਰੀ ਰਵਿਦਾਸ ਮਹਾਰਾਜ ਦਾ ਦਰਬਾਰ ਹੈ ਇੱਥੇ। ਤੇ ਮੇਰੇ ਨਾਲ ਆ ਮੇਰੇ ਦੋਸਤ, ਤੇ ਇੰਟਰੋਡਿਊਸ ਕਰੂੰਗੇ ਆਪਣੀ ਸੈਲਫ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨੀਸ਼ ਤੇ ਅਸੀਂ ਮਾਲਪੁਰ ਤੋਂ ਆਏ ਆ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੈਂਦਾ ਆ, ਤੇ ਅਸੀਂ ਅੱਜ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਆਏ ਆ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਮਾਈ ਨੇਮ is Tushar. ਅਸੀਂ ਮਾਲਪੁਰੋਂ ਆਏ, ਜਿੱਦਾਂ ਕਿ ਮਨੀਸ਼ ਨੇ ਦੱਸਿਆ ਤੁਹਾਨੂੰ ਸਾਰਾ ਕੁਝ। ਬਾਕੀ ਅਸੀਂ ਹੌਲੀ ਹੌਲੀ ਅੰਦਰ ਜਾਵਾਂਗੇ ਤਾਂ ਸਾਰਾ ਕੁਝ ਸਾਨੂੰ ਪਤਾ ਲੱਗੂਗਾ, ਤੁਹਾਨੂੰ ਵੀ ਸਾਰਾ ਕੁਝ ਦੱਸਾਂਗੇ। Thank you.
ਠੀਕ ਹੈ ਜੀ, ਤੇ ਕੈਮਰਾਮੈਨ ਮੇਰਾ ਬ੍ਰਦਰ ਆ। ਤੇ ਹੁਣ ਅਸੀਂ ਅੰਦਰ ਚੱਲੇ ਆ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਆਪ ਵੀ ਕਰਾਂਗੇ। ਤੇ ਚਲੋ ਹੁਣ ਚੱਲੀਏ। ਹੁਣ ਅਸੀਂ ਅੰਦਰ ਚੱਲੇ ਆ, ਆਜੋ। ਪ੍ਰਸ਼ਾਦ ਤਾਂ ਲੈ ਲੈ। ਅਸੀਂ ਪ੍ਰਸ਼ਾਦ ਲੈ ਲਿਆ ਜੀ, ਤੇ 20 ਰੁਪਏ ਦਾ ਲਿਆ, ਤੇ ਆਪਣੀ ਸ਼ਰਧਾ ਤੁਸੀਂ ਜਿੰਨੇ ਦਾ ਲੈ ਸਕਦੇ, 10 ਰੁਪਏ ਦਾ ਵੀ ਲੈ ਸਕਦੇ ਆ, 100 ਰੁਪਏ ਦਾ ਵੀ ਲੈ ਸਕਦੇ। ਤੇ ਅਸੀਂ ਹੁਣ ਪ੍ਰਸ਼ਾਦ ਲਿਆ ਤੇ ਹੁਣ ਅਸੀਂ ਮੱਥਾ ਟੇਕਾਂਗੇ। ਆ ਫ੍ਰੀ ਡਿਸਪੈਂਸਰੀ ਆ। ਤੇ ਠੀਕ ਆ ਜੀ, ਅਸੀਂ ਦਰਸ਼ਨ ਕਰ ਲਿਆ ਮਹਾਰਾਜ ਦੇ, ਤਾਂ ਤੁਹਾਨੂੰ ਵੀ ਕਰਾ ਦਿੱਤੇ ਆ। ਤੇ ਇਸ ਜਗ੍ਹਾ ਦਾ ਇਤਿਹਾਸ ਦੇਖਿਆ ਜਾਵੇ ਤਾਂ ਇੱਥੇ ਰਵਿਦਾਸ ਮਹਾਰਾਜ ਜੀ 1515 ਈਸਵੀ ਦੇ ਵਿੱਚ ਆਏ ਸੀਗੇ, ਤੇ ਉਹ ਕਾਂਚੀ ਤੋਂ ਲੁਧਿਆਣੇ ਦੇ ਰਸਤੇ ਵਿੱਚ ਹੀ ਇੱਥੇ ਆਏ ਸੀਗੇ, ਤੇ ਉਹ ਇੱਥੇ 4 ਸਾਲ ਤੇ 11 ਦਿਨ ਰਹੇ ਸੀਗੇ। ਤੇ ਇਸ ਸਥਾਨ ਨੂੰ ਰਵਿਦਾਸ ਮਹਾਰਾਜ ਦਾ ਚਰਨ ਛੋਹ ਵੀ ਕਿਹਾ ਜਾਂਦਾ ਹੈ। ਤਾਂ ਇੱਥੇ ਚੱਕੀ ਦਾ ਪੁੜ ਵਾ, ਜੋ ਰਵਿਦਾਸ ਮਹਾਰਾਜ ਜੀ ਨੇ ਇੱਥੇ 1.25 ਸਾਲ ਚਲਾਈ ਆ। ਤੇ ਉਹਦੇ ਪਿੱਛੇ ਬਹੁਤ ਵੱਡਾ ਇਤਿਹਾਸ ਆ ਕਿ ਰਵਿਦਾਸ ਮਹਾਰਾਜ ਨੂੰ ਇੱਕ ਰਾਜੇ ਨੇ ਬੰਦੀ ਬਣਾਇਆ ਸੀਗਾ ਤੇ ਉਹਨਾਂ ਦੇ ਕੋਲੋਂ ਚੱਕੀ ਚਲਵਾਈ ਸੀਗੀ, ਤੇ ਪੂਰੇ ਜਿੰਨਾ ਵੀ ਏਰੀਆ ਤੇ ਪਿੰਡ ਜਿੰਨੇ ਬਾਅਦ ਉਹਨਾਂ ਦਾ ਪੂਰੇ ਦਾ ਆਟਾ ਪੀਸਣੇ, ਆਟਾ ਬਣਾਉਣੇ ਦੇ ਲਈ ਚੱਕੀ ਲਈ ਵਰਤਿਆ ਸੀ। ਤੇ ਰਵਿਦਾਸ ਮਹਾਰਾਜ ਨੇ ਉਹ ਚੱਕੀ ਜਦੋਂ ਹੋਈ ਸੀਗੀ ਸਟਾਰਟ, ਤਾਂ ਉਹਨਾਂ ਨੇ ਤਾਂ ਆਪਣੀ ਲੀਨ ਭਗਤੀ 'ਚ ਰਹੇ ਸੀ, ਤਾਂ ਚੱਕੀ ਆਪਣੇ ਆਪ ਚੱਲਦੀ ਸੀਗੀ। ਤੇ ਉਹ ਚੱਕੀ ਰਾਜੇ ਨੂੰ ਫਿਰ ਜਦੋਂ ਪਤਾ ਲੱਗਾ ਕਿ ਵੀ ਇੱਕ ਰੱਬੀ ਰੂਪ ਆ ਤੇ ਮੈਂ ਕਿੱਡਾ ਵੱਡਾ ਪਾਪ ਕਰ ਬੈਠਾ, ਤਾਂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀਗਾ ਉਹਨਾਂ ਨੂੰ, ਰਵਿਦਾਸ ਮਹਾਰਾਜ ਜੀ ਨੂੰ ਕਿਹਾ ਸੀ ਰਾਜੇ ਨੇ ਕਿ ਤੁਸੀਂ ਹੁਣ ਚੱਕੀ ਬੰਦ ਕਰ ਦਿਓ ਤੇ ਮੇਰੇ ਤੇ ਜਿਹੜਾ ਮੈਨੂੰ ਖਿਮਾ ਕਰ ਦਿਓ ਕਿ ਮੈਂ ਐਡਾ ਵੱਡਾ ਪਾਪ ਕਰ ਲਿਆ। ਪਰ ਰਵਿਦਾਸ ਮਹਾਰਾਜ ਕਹਿੰਦੇ ਸੀ ਇੱਕ ਘਰ ਦਾ ਪੀਣ ਰਹਿ ਗਿਆ ਆ, ਜਦ ਤੱਕ ਉਹ ਪੀਣ ਨਹੀਂ ਹੁੰਦਾ ਉਦ ਤੱਕ ਇਹ ਚੱਕੀ ਕਦੇ ਬੰਦ ਨਹੀਂ ਹੋਣੀ। ਤਾਂ ਉਹ ਪੀਣ ਹੋਇਆ ਸੀ ਤਾਂ ਫੇਰ ਚੱਕੀ ਬੰਦ ਹੋਈ ਸੀ। ਤੇ ਹੁਣ ਇੱਥੇ ਇੱਕ ਚਾਂਦੀ ਦਾ ਦਰਵਾਜ਼ਾ ਲੱਗਣਾ ਆ, ਕੰਮ ਚੱਲ ਰਿਹਾ ਆ। ਤਾਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਆ, ਜਿਹੜੇ ਵੀ ਮੇਰੀ ਵੀਡੀਓ ਨੂੰ ਦੇਖਦੇ ਆ, ਤੇ ਉਹਨਾਂ ਨੂੰ ਇੱਕ ਰਿਕੁਐਸਟ ਆ ਕਿ ਮੈਂ ਸਕੈਨਰ ਦੇ ਦੂੰਗਾ, ਜੇ ਤੁਸੀਂ ਆਪ ਆ ਕੇ ਇੱਥੇ ਆਉਣਾ ਚਾਹੁੰਦੇ ਆ ਤਾਂ ਤੁਸੀਂ ਆ ਸਕਦੇ ਆ। ਇੱਥੇ ਸਕੈਨਰ ਲੱਗਾ ਹੋਇਆ ਦੀਵਾਰ ਤੇ, ਕੋਈ ਦੂਸਰਾ ਨਹੀਂ ਹੈਗਾ, ਤੁਸੀਂ ਆਪਣੀ ਸੇਵਾ ਪਾ ਸਕਦੇ ਆ।
ਚਾਂਦੀ ਦੇ ਦਰਵਾਜ਼ੇ ਲਈ ਕੰਮ ਚੱਲ ਰਿਹਾ, ਤੁਸੀਂ ਪਿੱਛੇ ਦੇਖ ਸਕਦੇ ਆ। ਹੋਰ ਵੀ ਇੱਥੇ ਜਿੰਨੇ ਵੀ ਕੰਮ ਹੁੰਦੇ, ਜਿੰਨੀ ਸ਼ਰਧਾ ਆ, ਜ਼ਰੂਰੀ ਨਹੀਂ ਹੈਗਾ ਕਿ ਹਜ਼ਾਰਾਂ ਰੁਪਈਆ ਹੀ ਪੇ ਕਰਨਾ ਆ। ਤੁਸੀਂ 10 ਰੁਪਈਏ ਯਾਰ, 2 ਰੁਪਈਏ ਵੀ ਆ, ਦਾਣੇ ਹੀ ਆ। ਤੁਸੀਂ ਜਿੰਨਾ ਕਰ ਸਕਦੇ ਤੁਸੀਂ ਕਰੋ ਤੇ ਤੁਸੀਂ ਇਸ ਸਥਾਨ ਨੂੰ ਵਧੀਆ ਬਣਾਉਣ ਦੇ ਹੋਰ ਯੋਗਦਾਨ ਪਾਓ। ਤੇ ਹੁਣ ਅਸੀਂ ਇੱਥੋਂ ਜਾਣਾ ਆ ਚਰਨ ਗੰਗਾ ਨੂੰ, ਤੇ ਚਰਨ ਗੰਗਾ ਦਾ ਵੀ ਬਹੁਤ ਵੱਡਾ ਇਤਿਹਾਸ ਆ। ਅਸੀਂ ਤੁਹਾਨੂੰ ਉਸ ਰਸਤਾ ਲੈ ਕੇ ਜਾਵਾਂਗੇ, ਤੁਹਾਨੂੰ ਉੱਥੇ ਜਾ ਕੇ ਉੱਥੇ ਦਾ ਇਤਿਹਾਸ ਵੀ ਦੱਸਾਂਗੇ। ਤੇ ਉੱਥੇ ਇੱਕ ਬਹੁਤ ਖਾਸ ਹੋਈ ਸੀਗੀ ਚੀਜ਼, ਉੱਥੇ ਦੁੱਧ ਨਿਕਲਿਆ ਸੀ ਨਿਆਂ ਵਿੱਚੋਂ, ਤੇ ਉਸ ਬਾਰੇ ਵੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ, ਉਹ ਜਗ੍ਹਾ ਵੀ ਦਿਖਾਵਾਂਗੇ। ਤਾਂ ਠੀਕ ਆ ਜੀ, ਹੁਣ ਚੱਲਦੇ ਹਾਂ ਆਪਾਂ ਚਰਨ ਗੰਗਾ ਤੇ। ਚਲੋ, ਆਹ ਜੀ ਰਸਤਾ ਜਿਹੜਾ ਆ ਸਾਰਾ ਚਰਨ ਗੰਗਾ ਦਾ ਆ। ਚਰਨ ਗੰਗਾ ਨੂੰ ਆਪਾਂ ਜਾ ਰਹੇ ਹਾਂ ਤੇ ਇੱਕ ਉੱਤੋਂ ਥੱਲੇ ਜੀ ਵੀ ਆਉਂਦਾ ਆ ਰਸਤਾ, ਥੋੜਾ ਲੌਂਗ ਪੈ ਜਾਂਦਾ ਆ, ਵਿੱਚ ਹੀ ਜਾਣਾ ਹੋਵੇ ਤਾਂ ਉਹ ਥੋੜਾ ਜਿਹਾ ਪਥਰੀਲਾ ਇਲਾਕਾ ਆ ਜਾਂਦਾ ਆ, ਥੋੜਾ ਟਾਈਮ ਲੱਗਦਾ ਉਸ ਜਿੱਥੇ ਜਾਣੇ ਨੂੰ, ਕਿਉਂਕਿ ਅੱਜ ਤੋਂ ਮੈਂ ਛੋਟਾ ਹੁੰਦਾ ਆਇਆ, ਮੈਨੂੰ ਇੰਨਾ ਹੁਣ ਯਾਦ ਨਹੀਂ ਹੈਗਾ, ਇਸ ਕਰਕੇ ਤਾਂ ਕਾਫੀ ਬਦਲ ਵੀ ਗਿਆ ਆ, ਬਹੁਤ ਬਹੁਤ ਕੁਝ ਬਦਲ ਗਿਆ ਹੈ। ਤੇ ਚਰਨ ਗੰਗਾ ਨੂੰ ਅਸੀਂ ਜਾ ਰਹੇ ਹਾਂ। ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੇ ਕਾਫੀ ਸੰਗਤ ਤੇ ਕਾਫੀ ਭੀੜ ਹੁੰਦੀ ਹੈ ਇੱਥੇ, ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਤੇ ਵਿਊ ਚੈੱਕ ਕਰੋ ਯਾਰ, ਵਿਊ, what an view bro. ਮੈਂ ਸੋਚ ਕੇ ਰਹਿੰਦਾ, ਮੈਂ ਛੋਟਾ ਜਿਹਾ ਹੁੰਦਾ ਕਿੰਨੀ ਵਾਰ ਤੁਰ ਕੇ ਆ ਗਿਆ ਸੀ ਤੇ ਆਪਣੀ ਬੀਬੀ ਦੇ ਨਾਲ ਆਇਆ ਸੀਗਾ ਮੈਂ, ਸਿਆਣਾ ਬਜ਼ੁਰਗ ਦੇ ਨਾਲ ਮੈਂ ਆਇਆ ਸੀਗਾ। ਦੇਖੋ ਮੈਂ ਥੱਕ ਜਾਂਦਾ ਸੀ, ਉਹ ਨਹੀਂ ਸੀ ਥੱਕਦੇ। ਤੇ ਸ਼ਰਧਾ ਹੀ ਹੁੰਦੀ ਆ ਦਿਲ 'ਚ ਪ੍ਰਭੂ ਦੇ ਪ੍ਰਤੀ, ਜਦੋਂ ਪਿਆਰ ਵਧਿਆ ਹੋਵੇ ਨਾ ਬੰਦੇ ਦਾ, ਤੇ ਉਹ ਤਾਂ ਸਦਕੇ ਹੀ ਆ। ਫਿਰ ਥਕਾਵਟਾਂ ਕਿੱਥੇ ਰਹਿੰਦੀਆਂ, ਪਰਮਾਤਮਾ ਦਾ ਆਸ਼ੀਰਵਾਦ ਜਿਹਨੂੰ ਆ, ਉਹਨੂੰ ਥਕਾਵਟ ਕਿੱਥੇ ਰਹਿੰਦੀ ਆ। ਤਾਂ ਰੁਚੀ ਦੀ ਗੱਲ ਆ ਜੀ, ਜਿੱਥੇ ਰੁਚੀ ਲੱਗ ਗਈ। ਆਇਆ ਜੀ ਗੰਗਾ, ਆਇਆ ਜੀ ਥੱਲੇ, ਬਸ ਜੀ ਅਸੀਂ ਲਾਗੇ ਹੀ ਆ ਗਏ। ਮੈਂ ਦੱਸ ਦੇਵਾਂ ਕਿ ਮੈਂ ਇੰਨਾ ਜ਼ਿਆਦਾ ਵਧੀਆ ਡਰਾਈਵਰ ਨਹੀਂ, ਖਾਸ ਕਰਕੇ ਪਹਾੜੀ ਇਲਾਕੇ 'ਚ। ਇਹ ਤਾਂ ਪਰਮਾਤਮਾ ਦੀ ਮਿਹਰ ਨਾਲ ਚਲਾਈ ਜਾਂਦੇ ਹਾਂ ਆਪਾਂ, ਤੇ ਚਲਾਇਆ ਨਹੀਂ ਨਾ ਮੈਂ ਅੱਜ। ਫਿਰ ਰਵਿਦਾਸ ਮਹਾਰਾਜ ਜੀ ਚਲਵਾ ਰਹੇ ਨੇ ਸਾਡੇ ਕੋਲੋਂ। ਲਓ ਬਈ ਅਸੀਂ ਪਹੁੰਚ ਗਏ ਹਾਂ ਚਰਨ ਗੰਗਾ ਤੇ। ਰੁਕੋ ਜੀ, ਲਓ ਜੀ, ਅਸੀਂ ਹੁਣ ਚਰਨ ਗੰਗਾ ਦੇ ਸਥਾਨ ਤੇ ਪਹੁੰਚ ਗਏ ਆ ਤੇ ਆਹ ਮੇਰੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ ਜੋੜਾ ਘਰ ਆ, ਤੇ ਅਸੀਂ ਇੱਥੇ ਆਪਣੇ ਜੋੜੇ ਜਮ੍ਹਾਂ ਕਰਾ ਦਿੱਤੇ ਆ, ਸਿਰ ਆਪਣੇ ਪਹਿਲਾਂ ਤੋਂ ਢਕੇ ਹੋਈ ਆ। ਤੇ ਇੱਥੇ ਦੇ ਹੁਣ ਅਸੀਂ ਤੁਹਾਨੂੰ ਇਤਿਹਾਸ ਬਾਰੇ ਵੀ ਦੱਸਾਂਗੇ ਤੇ ਨਾਲ ਨਾਲ ਅਸੀਂ ਦਿਖਾਵਾਂਗੇ ਵੀ। ਤੇ ਹੁਣ ਅਸੀਂ ਚੱਲਦੇ ਹਾਂ, ਮੱਥਾ ਟੇਕ ਲਈਏ, ਤੁਹਾਨੂੰ ਵੀ ਟਿਕਾ ਦਈਏ, ਨਾਲ ਦਰਸ਼ਨ ਕਰ ਲਈਏ ਤੇ ਫਿਰ ਨਾਲੇ ਇਤਿਹਾਸ ਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੇ ਇਹ ਜੀ ਜਗ੍ਹਾ, ਤੁਸੀਂ ਇੱਥੇ ਦਰਸ਼ਨ ਕਰੋ ਤੇ ਅਸੀਂ ਵੀ ਕਰੀਏ। ਤੇ ਇੱਥੇ ਖੂਨਦਾਨ ਕੈਂਪ ਵੀ ਹੈ ਜੀ। ਤੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਜੀ ਦਰਸ਼ਨ ਕਰਨ, ਕਿਉਂਕਿ ਤੇ ਜਿਹੜੇ ਰਵਿਦਾਸ ਸਮੁਦਾਇ ਦੇ ਆ ਬਹੁਤ ਸੰਗਤ ਆਉਂਦੀ ਆ। ਤੇ ਇੱਥੇ ਦੇ ਇਤਿਹਾਸ ਵੀ ਆ। ਤੇ ਰਵਿਦਾਸ ਮਹਾਰਾਜ ਜੀ ਦੇ ਕਹਿੰਦੇ ਆ ਜੀ 52 ਰਾਜੇ ਜਿਹੜੇ ਕਿ ਉਹਨਾਂ ਦੇ ਸੇਵਕ ਬਣੇ ਸੀਗੇ ਉਸ ਟਾਈਮ ਦੇ ਵਿੱਚ। ਤੇ ਰਵਿਦਾਸ ਮਹਾਰਾਜ ਜੀ ਨੇ ਬਹੁਤ ਕੁਝ ਕੀਤਾ। ਇੱਕ ਜਾਤੀਵਾਦ ਬਹੁਤ ਜ਼ਿਆਦਾ ਚੱਲਦਾ ਆਪਣੇ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ, ਤੇ ਉਸ ਵੇਲੇ ਉਹਨਾਂ ਨੇ ਇੰਨਾ ਉਧਾਰ ਕੀਤਾ। ਉਸ ਟਾਈਮ ਦੇ ਵਿੱਚ ਇੰਨਾ ਜ਼ਿਆਦਾ ਯਾਨੀ ਕਿ ਟਫ ਹੁੰਦਾ ਸੀ ਨਾ ਲੋਕਾਂ ਦਾ ਰਹਿਣਾ ਸਹਿਣਾ, ਤੇ ਇੰਨਾ ਜ਼ਿਆਦਾ ਟਫ ਸੀ ਲੋਕਾਂ ਦਾ ਰਹਿਣਾ ਸਹਿਣਾ ਕਿ ਕੋਈ ਵੀ ਰੱਬ ਦਾ ਨਾਂ ਨਹੀਂ ਸੀ ਲੈ ਸਕਦਾ। ਮਤਲਬ ਜੇ ਮੰਦਿਰ ਦੇ ਲਾਗੇ ਵੀ ਕੋਈ ਚਲ ਜਾਂਦਾ ਸੀ ਨਾ, ਤਾਂ ਕਹਿੰਦੇ ਸੀ ਅਪਵਿੱਤਰ ਹੋ ਗਿਆ, ਉਹਨੂੰ ਗੰਗਾ ਨਾਲ ਇਸ਼ਨਾਨ ਕਰਾਉਣਾ ਜੀ, ਧੋਣਾ ਜੀ, ਕਿੱਥੇ ਹੋ ਗਿਆ ਨਾ। ਤੇ ਇਸ ਚੀਜ਼ ਲਈ ਰਵਿਦਾਸ ਮਹਾਰਾਜ ਜੀ ਨੇ ਜਨਮ ਲਿਆ ਸੀ ਤੇ ਉਹਨਾਂ ਨੇ ਉਧਾਰ ਕੀਤਾ ਲੋਕਾਂ ਦਾ। ਉਹਨਾਂ ਨੇ ਕਾਫੀ ਕੁਛ ਸਿਹਾ ਤੇ ਲੋਕਾਂ ਨੂੰ ਸਮਝਾਇਆ, ਪਰਮਾਤਮਾ ਦੇ ਰਸਤੇ ਤੇ ਚੱਲਣ ਦੇ ਬਾਰੇ ਦੱਸਿਆ। ਤੇ ਇੱਕ ਮੈਂ ਚੀਜ਼ ਤੁਹਾਨੂੰ ਦੱਸੀ ਸੀਗੀ ਕਿ ਇੱਥੇ ਦੁੱਧ ਨਿਕਲਿਆ ਸੀ, ਇਹਨੂੰ ਫਿਰ ਦੁੱਧ ਧਾਰਾ ਸੱਚਖੰਡ ਕਿਹਾ ਜਾਂਦਾ। ਮੈਂ ਤੁਹਾਨੂੰ ਦਿਖਾਉਣਾ ਆ, ਆਹ ਦੇਖੋ। ਇਹਦਾ ਇਤਿਹਾਸ ਇਹ ਆ ਕਿ ਇੱਕ ਉੱਥੇ ਬੰਦਾ ਸੀਗਾ, ਜ਼ਮੀਨ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ ਜ਼ਮੀਨ ਨਹੀਂ ਸੀ ਦੇ ਰਿਹਾ, ਤੇ ਉਹ ਕਹਿੰਦਾ ਸੀ ਮੇਰੀ ਜ਼ਮੀਨ ਆ। ਹੁਣ ਇੱਥੇ ਕਹਿੰਦੇ ਬੀਜਿਆ ਤੇ ਉਹ ਲੱਗ ਪਿਆ ਕਿ ਨੀਆਂ ਪਾਉਣ ਲੱਗ ਪਿਆ ਕਿ ਨਹੀਂ ਇਹ ਤਾਂ ਮੇਰੀ ਜ਼ਮੀਨ ਆ ਬਈ, ਮੈਂ ਇੱਥੇ ਆਪਣਾ ਬਣਾਊਂਗਾ। ਜਿੱਦ ਸੀਗੀ। ਤਾਂ ਜਦੋਂ ਨੀਂਹ ਪੱਟੀ ਤਾਂ ਨੀਹਾਂ ਦੇ ਵਿੱਚੋਂ ਦੁੱਧ ਨਿਕਲਣ ਲੱਗ ਪਿਆ ਤੇ ਉਹ ਦੁੱਧ ਨਿਕਲਣੋਂ ਨਹੀਂ ਹਟਿਆ। ਇਹ ਬਹੁਤ ਜ਼ਿਆਦਾ ਪੁਰਾਣਾ ਨਹੀਂ ਹੈਗਾ, ਇਹ 2000 ਦੇ ਸੰਨ ਦੇ ਉੱਤੇ, 2000 ਤੋਂ ਥੋੜ੍ਹਾ ਅੱਗੇ ਹੈ ਤੇ ਸੰਨ ਦੀ ਗੱਲ ਆ, ਦੁੱਧ ਨਿਕਲਿਆ ਸੀਗਾ, ਇਹ ਚਮਤਕਾਰ ਹੋਇਆ ਸੀ ਇੱਥੇ। ਤੇ ਆਹ ਮੈਂ ਤੁਹਾਨੂੰ ਦਿਖਾਉਂਦਾ ਉਹ ਜਗ੍ਹਾ। ਤੇ ਆਹ ਤਾਂ ਕਾਫੀ ਬਦਲ ਗਈ ਆ, ਮੈਂ ਬਹੁਤ ਸਾਲਾਂ ਬਾਅਦ ਆਇਆ। ਪਹਿਲਾਂ ਤਾਂ ਇੱਥੇ ਕੁਛ ਨਹੀਂ ਸੀ ਏਦਾਂ ਬਣਿਆ, ਆਹ ਨਵਾਂ ਬਣਿਆ। ਤੇ ਆਹ ਹੁਣ ਆਹ ਬਣਿਆ ਜੀ, ਰਵਿਦਾਸ ਮਹਾਰਾਜ ਦੀ ਪ੍ਰਤਿਮਾ ਬਣਾਈ ਹੋਈ ਆ। ਤੇ ਆਹ ਜੀ ਹੁਣ ਤਾਂ ਪਾਣੀ ਆ, ਉਸ ਟਾਈਮ ਦੇ ਵਿੱਚ ਫਿਰ ਦੁੱਧ ਨਿਕਲਦਾ ਰਿਹਾ ਸੀ ਕਾਫੀ ਟਾਈਮ। ਉਦੋਂ ਵੀ ਬਹੁਤ ਸੰਗਤ ਕਹਿੰਦੇ ਆਈ ਸੀਗੀ, ਦੇਖਣ ਆਉਂਦੇ ਸੀਗੇ।
ਤਾਂ ਕਾਫੀ ਚੇਂਜ ਹੋ ਗਿਆ, ਕਾਫੀ ਬਣ ਗਿਆ। ਤੇ ਜਦੋਂ ਮੈਂ ਉਸ ਵੇਲੇ ਆਇਆ ਸੀਗਾ, ਉਸ ਵੇਲੇ ਸਿਰਫ ਇੱਦਾਂ ਇੱਟਾਂ ਸੀਗੀਆਂ ਤੇ ਬਣਾਇਆ ਸੀਗਾ, ਪਾਣੀ ਸੀ ਇੱਦਾਂ ਹੀ, ਤੇ ਆਹ ਹੁਣ ਨਵਾਂ ਬਣਿਆ। ਦੇਖੋ ਸਾਰਾ ਪਹਾੜੀ ਇਲਾਕਾ ਇਸ ਖੁਰਾਲਗੜ੍ਹ ਇੱਥੇ ਜਗ੍ਹਾ ਤੇ ਇੱਦਾਂ ਕਿ ਪੱਥਰ ਬਹੁਤ ਜ਼ਿਆਦਾ ਆ। ਤੁਸੀਂ ਦੇਖਦੇ ਹੋਗੇ ਪਹਾੜੀ ਪੂਰੀ ਪੱਥਰਾਂ ਦੇ ਨਾਲ ਭਰੀ ਹੋਈ ਹੈ, ਇਹਦੇ ਵਿੱਚ ਪੱਥਰ ਹੀ ਪੱਥਰ ਆ। ਇਹ ਸਾਰਾ ਪਹਾੜੀ ਇਲਾਕਾ ਆ ਤੇ ਬਹੁਤ ਸੋਹਣਾ ਆ। ਮੈਂ ਦੱਸ ਰਿਹਾ ਸੀਗਾ ਕਿ ਛੋਟੀ ਜਾਤ ਵਾਲਿਆਂ ਦੇ ਨਾਲ ਬਹੁਤ ਵਿਤਕਰਾ ਹੁੰਦਾ ਪਿਆ ਸੀਗਾ। ਇਹ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਲਿਆ, ਇਸ ਧਰਤੀ ਤੇ ਆਏ ਤੇ ਉਹਨਾਂ ਨੇ ਇਸ ਚੀਜ਼ ਨੂੰ ਖਤਮ ਕਰਨ ਲਈ ਲੋਕਾਂ ਨੂੰ ਸਤਸੰਗ ਦਿੱਤੇ, ਟਰੈਵਲਿੰਗ ਕੀਤੀ ਤੇ ਉਹਨਾਂ ਨੇ ਲੋਕਾਂ ਨੂੰ ਇਸ ਚੀਜ਼ ਤੋਂ ਬਾਹਰ ਕੱਢਿਆ ਕਿ ਤੁਸੀਂ ਇਸ ਚੀਜ਼ 'ਚ ਨਾ ਫਸੋ, ਕਿ ਤੁਸੀਂ ਕਿੱਥੇ ਆ ਕੇ ਫਸ ਗਏ ਆ। ਤੇ ਪਰਮਾਤਮਾ ਨੇ ਸਭ ਨੂੰ ਇੱਕੋ ਬਣਾਇਆ, ਕੋਈ ਜਾਤ ਪਾਤ ਕੋਈ ਨਹੀਂ ਹੈਗਾ। ਧਰਮ ਜਾਤ ਪਾਤ ਅਸੀਂ ਖੁਦ ਦੇ ਬਣਾਏ ਹੋਏ ਆ, ਪਰ ਉਸ ਵੇਲੇ ਲੋਕੀ ਨਹੀਂ ਸਮਝਦੇ ਸੀ, ਪਰ ਉਹਨਾਂ ਨੇ ਜਿੰਨਾ ਹੋ ਸਕਿਆ ਸਾਰਾ ਕੀਤਾ। ਤੇ ਕਹਿੰਦੇ ਆ ਕਿ ਜਦੋਂ ਰੱਬ ਦਾ ਨਾਂ ਵੀ ਕੋਈ ਲੈਂਦਾ ਸੀ ਨਾ ਕੋਈ ਛੋਟੀ ਜਾਤ ਵਾਲਾ, ਤੇ ਉਹਦੀ ਜ਼ੁਬਾਨ ਵੱਢ ਦਿੰਦੇ ਸੀਗੇ, ਤੇ ਜੇ ਕੋਈ ਸੁਣ ਲੈਂਦਾ ਸੀ ਤਾਂ ਉਹਦੇ ਕੰਨਾਂ ਦੇ ਵਿੱਚ ਸਿੱਕੇ ਢਾਲ ਕੇ ਪਾ ਦਿੰਦੇ ਸੀ। ਅੱਜ ਪਵਿੱਤਰ ਸਰੋਵਰ ਆ, ਇਹਦਾ ਪਾਣੀ ਇੰਨਾ ਜ਼ਿਆਦਾ ਸਾਫ਼ ਸੁਥਰਾ ਤਾਂ ਕਾਫੀ ਚੇਂਜ ਹੋ ਗਿਆ। ਇੰਨਾ ਸਾਫ਼ ਪਾਣੀ ਹੁੰਦਾ ਸੀ ਕਿ ਸ਼ੀਸ਼ੇ ਵਾਂਗੂ ਚਮਕਦਾ ਹੁੰਦਾ ਸੀ ਇਹ। ਤੇ ਸਾਡੇ ਬੰਦਿਆਂ ਨੇ ਇੱਥੇ ਮੂੰਹ ਹੱਥ ਧੋਣੇ ਜਾਂ ਕੁਛ ਕਰ ਕਰਕੇ ਇਹਨੂੰ ਇਸ ਤਰ੍ਹਾਂ ਕਰਨਾ। ਤੇ ਅੱਜ ਪਵਿੱਤਰ ਜਲ। ਭਾਈ ਜੀ, ਇਹ ਗੰਗਾ ਦਾ ਜਲ ਆ, ਇਹ ਬਾਬੇ ਦੀ ਚਰਨ ਛੋਹ ਗੰਗਾ ਦਾ ਜਲ ਆ। ਇਹ ਆਪਣੇ ਆਪ ਆਉਂਦਾ ਨਾ। ਆਹ ਦੱਸਿਓ ਇਤਿਹਾਸ ਬਾਰੇ ਇਹਦੇ ਵਿੱਚ।
ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ। ਇੱਥੇ ਗੁਰੂ ਜੀ 1515 ਇੱਥੇ ਮਹਾਰਾਜ ਜੀ ਆਏ। ਤੇ ਜਿਹੜੀ ਮੀਰਾ ਬਾਈ ਉਹਦਾ ਮਾਸੜ ਰਾਜਾ ਬੈਨ ਸਿੰਘ, ਬਾਈ ਪਿੰਡ ਦਾ ਰਾਜਾ, ਰਾਜਾ ਬੈਨ ਸਿੰਘ ਜੀ। ਤੇ ਇੱਥੇ ਮਹਾਰਾਜ ਯਾਦ ਕੀਤੇ ਮੀਰਾ ਬਾਈ, ਰਵਿਦਾਸ ਇੱਥੇ ਕਾਸ਼ੀ ਤੋਂ ਬਾਅਦ ਚਲੋ ਇੱਥੇ ਪਹੁੰਚ ਗਏ। ਤੇ ਇੱਧਰ ਤੋਂ ਰਾਜੇ ਬੈਨ ਨੂੰ ਪਤਾ ਲੱਗਾ ਮੀਰਾ ਦੇ ਗੁਰੂ ਇੱਥੇ ਪਹੁੰਚ ਗਏ, ਰਵਿਦਾਸ ਜੀ ਅੰਦਰ ਕਰ ਦਿੱਤੇ, ਜੇਲ੍ਹ ਕਰ ਦਿੱਤੀ। ਜਿਹੜੀ ਦੋ ਬੰਦਾ ਚੱਕੀ ਚੱਲੀ ਉਹਦੀ ਹੈ ਨਹੀਂ ਮਹਾਰਾਜ ਨੂੰ ਜੇਲ੍ਹ ਦੇ ਵਿੱਚ। ਤੇ ਸਾਰੇ ਕੈਦੀ ਰੋਣ ਲੱਗੇ, ਬਾਬਾ ਕਿੱਧਰੋਂ ਆ, ਸਾਡੇ ਸਾਰੀ ਉਮਰ ਲੰਘੀ ਜੇਲ੍ਹ ਦੇ ਵਿੱਚ, ਅਸੀਂ ਜੇਲ੍ਹ ਤੋਂ ਬਾਹਰ ਨਹੀਂ ਜਾ ਸਕੇ, ਇਹ ਬੜਾ ਖਰਾਬ ਬਾਬਾ ਕਿਵੇਂ ਚਲਾਊਗਾ? ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਕੈਦੀਓ ਭਾਈ ਸਾਰੇ ਜਣੇ ਬੈਠ ਜਾਓ, ਕਿਸੇ ਨੂੰ ਕੋਈ ਕੰਮ ਨਹੀਂ ਕਰਨਾ, ਰੱਬ ਨੂੰ ਧਿਆਨ ਮਾਰੇ ਧਿਆਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਲੱਗੇ, ਚੱਲ ਚੱਕੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿਣ ਤੋਂ ਚੱਕੀ ਆਪਣੇ ਆਪ ਚੱਲਣ ਲੱਗੀ।
ਅਹਿਲਕਾਰਾਂ ਨੂੰ ਦੱਸਿਆ, ਜੇਲ੍ਹ ਦੇ ਸਿਪਾਹੀਆਂ ਨੂੰ ਦੱਸਿਆ ਰਾਜੇ ਬੈਨ ਦੇ ਕਿਲੇ ਦਾ ਕਿ ਰਾਜਾ ਸਾਹਿਬ, ਜਿਹੜੇ ਮੀਰਾਂ ਦੇ ਗੁਰੂ ਰਵਿਦਾਸ ਮਹਾਰਾਜ ਜੀ, ਉਹ ਖੁਦ ਹੀ ਰੱਬ ਹੈ। ਦੇਖੋ ਕਿਵੇਂ ਚੱਕੀ ਚੱਲਦੀ ਹੈ ਬਿਨਾਂ ਹੱਥਾਂ ਤੋਂ, ਬਿਨਾਂ ਬੈਲਾਂ ਤੋਂ, ਸਾਰੇ ਕੈਦੀ ਬੈਠੇ ਹੈ। ਤੋ ਰਾਜੇ ਰਾਣੀ ਉਹਦਾ ਪਰਿਵਾਰ ਵਾਲਾ ਤਾਲੇ ਪਿੰਡ ਜਾ ਕੇ ਦੇਖਣ ਲੱਗੇ, ਜੇਲ੍ਹ ਦੀ ਚੱਕੀ ਆਪਣੇ ਆਪ ਹੀ ਚੱਲੀ। ਸਰਦਾਰ ਮਹਾਰਾਜ ਚਰਨੀਂ ਪੈ ਗਿਆ ਰਾਜਾ ਬੈਨ ਸਿੰਘ, ਗੁਰੂ ਜੀ ਮੈਨੂੰ ਮਾਫ ਕਰੋ, ਮੇਰੇ ਤੋਂ ਬੜੀ ਭੂਲ ਹੋ ਗਈ ਜੀ, ਆਪ ਅੰਦਰ ਕਰ ਦੀਏ, ਜੇਲ੍ਹ ਕਰ ਦੀਏ। ਸਰਦਾਰ ਮਹਾਰਾਜ ਕਹਿੰਦੇ, ਰਾਜਾ ਤੂੰ ਐ ਨਹੀਂ ਮਾਫ ਹੁੰਦਾ, ਪਹਿਲੇ ਸਾਰੇ ਕੈਦੀ ਨੂੰ ਬਾਹਰ ਕੱਢ। ਉੱਥੇ ਜੇਲ੍ਹ ਖਾਲੀ ਕਰਾ ਦੀ ਮਹਾਰਾਜ ਨੂੰ, ਉੱਥੇ ਮਹਾਰਾਜ ਸਥਾਨ ਬਣਾ ਦਿਆ। ਫਿਰ ਮਹਾਰਾਜ ਚਰਨਾਂ ਤੇ ਫਿਰ ਬੇਨਤੀ ਕਰਨ ਲੱਗੇ ਰਾਜਾ ਬੈਨ ਸਿੰਘ ਵਾਲਾ ਆਪਣੇ, ਗੁਰੂ ਜੀ ਜਦੋਂ ਆਪ ਚੱਕੀ ਚਲਾ ਸਕਦੇ ਆ, ਇੱਥੇ ਪਾਣੀ ਦੀ ਬਹੁਤ ਘਾਟ ਹੈ ਜੀ, ਬੰਦੇ ਪਸ਼ੂ ਪੰਛੀ ਤੇ ਪਿਆਸੇ ਮਰ ਜਾਂਦੇ ਆ। ਤੋ ਸਰਦਾਰ ਮਹਾਰਾਜ ਇੱਥੇ ਆਏ ਖੜ ਗਏ, ਇੱਥੇ ਬਹੁਤ ਬੜਾ ਭਾਰੀ ਪੱਥਰ ਸੀਗਾ। ਸਰਦਾਰ ਮਹਾਰਾਜ ਕਹਿੰਦੇ, ਰਾਜਾ ਪੱਥਰ ਥੱਲੇ ਗੰਗਾ ਬੈਠੇ ਹੋ, ਚੱਕ ਲਈ। ਰਾਜੇ ਪੱਥਰ ਚੱਕਿਆ ਗਿਆ, ਰਾਜੇ ਫੌਜ ਤੋਂ ਰਾਜੇ ਹਾਥੀ ਘੋੜਿਆਂ ਦਾ ਬੜਾ ਜ਼ੋਰ ਲਾਇਆ। ਸਰਦਾਰ ਮਹਾਰਾਜ ਆਪਣੇ ਸੱਜੇ ਪੈਰ ਦੇ ਅੰਗੂਠੇ ਪੱਥਰ ਪਰਾਂ ਕੇ ਇੱਥੋਂ ਹੀ 4-5 ਫੁੱਟ ਧਾਰਾ ਉੱਪਰ ਨੂੰ ਵਗੀ। ਗੰਗੇ ਮਾਤਾ ਫਾਹ ਰੂਪ ਹੋਈ। ਗੁਰੂ ਜੀ ਕਹਿੰਦੇ, ਰਾਜਾ ਪਿੱਛੇ ਮੁੜ ਕੇ ਦੇਖੀਂ, ਜਿੱਥੇ ਰਾਹ ਤੇਰੇ ਪਿੱਛੇ ਗੰਗਾ ਹੋ ਗਈ। ਉਹਨੂੰ ਅੱਗੇ ਜਾ ਕੇ ਆਪਣਾ ਵਿਸ਼ਵਾਸ ਹੁਆ ਲਿਆ, ਚਸ਼ਮੇ ਜਾ ਕੇ ਉੱਥੇ ਜਾ ਕੇ ਉਹਨੂੰ ਪਿੱਛੇ ਦੇ ਲਿਆ, ਉੱਥੇ ਜਾ ਕੇ ਗੰਗੇ ਮਾਤਾ ਅਲੋਪ ਹੁੰਦੀ, ਥੱਲੇ ਸਮਾਧੀ ਹੈ। ਇੱਥੋਂ ਬਹੁਤ ਤੇਜ਼ੀਆਂ ਪੇਸ਼ ਹੁੰਦੇ ਨੇ। ਇਹ ਥੱਲੇ ਥੱਲੇ ਪੈਰ ਦੱਬਿਆ, ਜਿੱਥੇ ਖੰਭਾ ਉੱਥੇ ਭਾਈਆਂ ਨਹਾਉਣ ਵਾਸਤੇ, ਅੱਗੇ ਮਾਤਾ ਭੈਣ ਦਾ, ਜਿੱਥੇ ਰਾਤ ਵੇਲੇ ਨੂੰ ਪਿੱਛੋਂ ਦੇਖਿਆ, ਉੱਥੇ ਦਹੀਂ ਜਲ ਹੁਣ ਵੀ ਚੱਲਦਾ ਹੈ। ਲੰਗਰ ਪ੍ਰਸਾਦਾ ਇਹ ਜਲ ਦਾ ਬਣਦਾ ਹੈ। ਪਹਿਲੇ ਜ਼ਮਾਨੇ ਦੇ ਘੜਿਆਂ ਤੇ ਇੱਥੇ ਮਾਤਾ ਭੈਣੇ ਪਹਿਲੇ ਘੜਿਆਂ ਦੇ ਇੱਥੇ ਲੈਂਦੀ ਪੀਣ ਵਾਸਤੇ, ਵਰਤਣ ਵਾਸਤੇ। ਤੇ ਉੱਧਰ ਚੱਕੀਆਂ ਚੱਲ ਦੇਖੀ ਰਾਜੇ ਬੈਨ ਨੂੰ, ਇੱਥੇ ਗੰਗੇ ਮਾਤਾ ਫਾਹ ਗੰਗੇ ਮਾਤਾ ਪਰੇ ਹੁਣ ਦੇਖੀ, ਅੱਗੇ ਚਸ਼ਮੇ ਗੰਗੇ ਮਾਤਾ ਅਲੋਪ ਹੋ ਗਈ। ਇਹ ਚਮਤਕਾਰ ਦੇਖ ਕੇ ਰਾਜਾ ਬੈਨ ਸਿੰਘ ਵੀ ਮੈਂ ਤਾਂ ਬੜਾ ਅਪਰਾਧੀ ਹਾਂ, ਤੋ ਅੱਗੇ ਨੰਗੜਾ ਪਿੰਡ ਜਾ ਕੇ ਨਹੀਂ ਉੱਥੇ ਵਾਣ ਵੰਡਣ ਲੱਗਿਆ। ਤੋ ਸਰਦਾਰ ਜੀ ਕਹਿੰਦੇ, ਰਾਜਾ ਤੂੰ ਵੀ ਇਹ ਕੀ ਕੰਮ ਕਰਦਾ ਹੈ? ਮੈਨੂੰ ਐਂ ਕਹਿੰਦਾ ਵੀ ਇੱਥੇ ਅਪਰਾਧ ਕਰਨਾ ਛੱਡ ਦੇ, ਵੀ ਤੂੰ ਮਹਾਰਾਜ ਇੱਥੇ ਲਿਆਏ। ਤੋ ਇੱਥੇ ਰਾਜੇ ਬੈਨ ਨੂੰ ਸਿੱਧੇ ਰਾਹ ਪਾਏ। ਇੱਧਰ ਤੋਂ ਮਹਾਰਾਜ ਜੀ 4 ਸਾਲ 2 ਮਹੀਨੇ ਗਏ ਇੱਥੇ ਮਹਾਰਾਜ ਰਹੇ। ਤਾਂ ਇੱਥੋਂ ਮਹਾਰਾਜ ਤਮਿਲਨਾਡੂ, ਲੈਂਡ ਆਫ ਫਲੋਰਾ, ਕੰਨਿਆ ਕੁਮਾਰੀ, ਉੱਥੇ ਚਲੇ ਗਏ ਮਹਾਰਾਜ ਜੀ। ਪੰਡਤ ਕਹਿਣ ਲੱਗੇ, ਬਾਬਾ ਜੀ ਇੱਥੇ ਸ਼ੰਖ ਨਹੀਂ ਵਜਾਉਣਾ। ਗੁਰੂ ਜੀ ਕਹਿਣ ਲੱਗੇ ਵੀ ਠੀਕ ਹੈ ਪੰਡਤੋ, ਅਸੀਂ ਸ਼ੰਖ ਨਹੀਂ ਵਜਾਵਾਂਗੇ, ਇਹ ਦਰਖਤਾਂ ਨੂੰ ਸ਼ੰਖ ਲੱਗਣਗੇ, ਰਾਤ ਨੂੰ ਵੱਜਿਆ ਕਰਾਂਗੇ। ਹੁਣ ਉੱਥੇ ਦਰਖਤਾਂ ਨੂੰ ਸ਼ੰਖ ਲੱਗਦੇ ਆ, ਰਾਤ ਨੂੰ ਵੱਜਦੇ ਆ। ਤੋ ਜੋ ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਤਾਂ ਤੁਸੀਂ ਸੁਣਿਆ ਹੋਣਾ ਤੇ ਇਸ ਇਤਿਹਾਸ ਵਿੱਚ ਚਰਨ ਗੰਗਾ ਇਸੇ ਕਰਕੇ ਕਿਹਾ ਜਾਂਦਾ ਕਿ ਰਵਿਦਾਸ ਮਹਾਰਾਜ ਨੇ ਪੈਰ ਦੇ ਸੱਜੇ ਅੰਗੂਠੇ ਦੇ ਨਾਲ ਪੱਥਰ ਨੂੰ ਚੱਕਿਆ ਸੀਗਾ, ਤਾਂ ਇੱਥੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਸੀ, ਜਿਹਨੂੰ ਗੰਗਾ, ਚਰਨ ਗੰਗਾ ਕਹਿੰਦੇ ਆ। ਤੇ ਇਹ ਅੱਜ ਵੀ ਦੇਖ ਲਓ, 1515 ਈਸਵੀ ਦੀਆਂ ਗੱਲਾਂ ਆ ਤੇ ਅੱਜ ਵੀ ਇਹ ਪਾਣੀ ਉਨਾ ਹੀ ਆਉਂਦਾ ਆ ਤੇ ਸਾਫ਼ ਪਾਣੀ, ਪੀਣ ਵਾਲਾ ਪਾਣੀ ਆ ਇਹ। ਤੇ ਗੰਗਾ ਦਾ ਪਾਣੀ ਪਵਿੱਤਰ ਮੰਨਿਆ ਜਾਂਦਾ ਆ ਬਹੁਤ ਜ਼ਿਆਦਾ, ਤੇ ਇਹਨੂੰ ਤੁਸੀਂ ਪੀਣ ਯੋਗ, ਜਿਹੜਾ ਪਾਣੀ ਪੀਣ ਯੋਗ ਆ ਤੇ ਉਹ ਸਾਫ਼ ਸੁਥਰਾ ਤੇ ਪਵਿੱਤਰ ਪਾਣੀ। ਤੇ ਰਵਿਦਾਸ ਮਹਾਰਾਜ ਜੀ ਨੇ ਇੱਥੇ ਲੋਕਾਂ ਦਾ ਉੱਧਾਰ ਕੀਤਾ। ਇੱਥੇ ਸੱਚੀ ਮੁੱਚ ਉਸ ਵੇਲੇ ਪਾਣੀ ਦੀ ਬਹੁਤ ਦਿੱਕਤ ਸੀਗੀ ਇੱਥੇ, ਤੇ ਪਹਾੜੀ ਇਲਾਕਾ ਆ ਤੇ ਕਦੀ ਮੀਂਹ ਆ ਤੇ ਪਾਣੀ ਹੈਗਾ ਤੇ ਨਹੀਂ ਤਾਂ ਨਹੀਂ, ਸੋਕਾ ਹੀ ਆ। ਰਵਿਦਾਸ ਮਹਾਰਾਜ ਜੀ ਨੇ ਪੈਰ ਦੇ ਅੰਗੂਠੇ ਨਾਲ ਜਦੋਂ ਇੱਥੋਂ ਪੱਥਰ ਚੱਕਿਆ ਸੀਗਾ ਤੇ ਗੰਗਾ ਵਗੀ ਸੀ, ਤੇ ਗੰਗਾ ਉਲਟ ਵਗੀ ਸੀ। ਹਮੇਸ਼ਾ ਪਾਣੀ ਚੜ੍ਹਦੇ ਤੋਂ ਲਹਿੰਦੇ ਪਾਸੇ ਨੂੰ ਜਾਂਦਾ ਤੇ ਇੱਥੇ ਉਲਟ ਹੋਇਆ ਸੀ, ਇੱਥੇ ਲਹਿੰਦੇ ਤੋਂ ਚੜ੍ਹਦੇ ਪਾਸੇ ਨੂੰ ਗਿਆ ਸੀ ਪਾਣੀ। ਤਾਂ ਇਹ ਬਹੁਤ ਵੱਡਾ ਕਰਿਸ਼ਮਾ ਆ ਤੇ ਉਹਨਾਂ ਨੇ ਗੰਗਾ ਨੂੰ ਵੀ ਕਹਿੰਦੇ ਉਲਟ ਚਲਾ ਦਿੱਤਾ ਸੀਗਾ। ਤੇ ਗੰਗਾ ਵੀ ਰਵਿਦਾਸ ਮਹਾਰਾਜ ਦੀ ਬਹੁਤ ਵੱਡੀ ਭਗਤ ਹੋਈ ਆ। ਤੇ ਰਵਿਦਾਸ ਮਹਾਰਾਜ ਜੀ ਦਾ ਬਹੁਤ ਜ਼ਿਆਦਾ ਗੰਗਾ ਜੀ ਨੇ ਸਾਥ ਦਿੱਤਾ। ਤੇ ਆਹ ਹੈ ਜੀ ਚਰਨ ਗੰਗਾ, ਤੇ ਇੱਥੇ ਦਾ ਪਾਣੀ ਹੈ ਜਿਹੜੇ ਬਾਬਾ ਜੀ ਪਿਲਾ ਰਹੇ ਨੇ ਨਾ, ਇਹ ਚਰਨ ਗੰਗਾ ਦਾ ਪਾਣੀ ਹੈ ਤੇ ਪੀਣ ਵਾਲਾ। ਤੇ ਮੈਂ ਵੀ ਪੀਤਾ ਆ, ਤੇ ਮੇਰੇ ਨਾਲ ਭਰਾ ਵੀ ਜਿਹੜੇ ਅੱਜ ਉਹਨੇ ਵੀ ਸਾਰੀ ਸੰਗਤ ਨੂੰ ਸਾਰੇ ਪੀਂਦੇ ਆ। ਤੇ ਤੁਸੀਂ ਇਹ ਪਾਣੀ ਘਰ ਨੂੰ ਵੀ ਲਿਜਾ ਸਕਦੇ ਆ। ਤੇ ਮੈਂ ਹੈਰਾਨ ਹਾਂ, ਦੇਖੋ ਪਾਣੀ ਅੱਜ ਵੀ ਆਉਂਦਾ ਪਿਆ ਹੈ, ਅੱਜ ਵੀ। ਆਹ ਦੇਖੋ, ਸਮੇਂ ਦੇ ਨਾਲ ਨਾਲ ਕਾਫੀ ਚੇਂਜ ਕਰ ਦਿੱਤਾ, ਕਿਉਂਕਿ ਸੰਗਤ ਬਹੁਤ ਆਉਂਦੀ ਆ ਤੇ ਉਸ ਕਰਕੇ ਹੁਣ ਇੱਥੇ ਕਾਫੀ ਜਿੱਦਾਂ ਪੱਥਰ ਆਹ ਕੰਮ ਚੱਲ ਪਿਆ ਕਰਵਾਇਆ, ਤੇ ਕਾਫੀ ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚਲਾ ਕੇ ਤਾਂ ਇਹਨੂੰ ਬਿਲਡ ਕੀਤਾ। ਤੇ ਉਹ ਜਿਹੜਾ ਦੁੱਧਾਧਾਰੀ ਸਥਾਨ ਕਿਹਾ ਜਾਂਦਾ ਆ, ਤੇ ਉੱਥੇ ਉਹਨੇ ਦੁੱਧ ਕੱਢਿਆ ਸੀਗਾ ਮਹਾਰਾਜ ਜੀ ਨੇ। ਤੇ ਅਸੀਂ ਉੱਪਰ ਗਏ ਸੀ, ਮੱਥਾ ਟੇਕਿਆ ਸੀ, ਤੇ ਉੱਥੇ ਮੱਥਾ ਟੇਕ ਕੇ ਤੇ ਅਸੀਂ ਉੱਥੇ ਚੱਕੀ ਦਾ ਪੁੜ ਦਿਖਾਇਆ, ਇੱਕ ਥੱਲੇ ਆ ਇੱਕ ਉੱਪਰ ਆ। ਤੇ ਉਹ ਤੁਸੀਂ ਬਾਬਾ ਜੀ ਨੇ ਜੋ ਦੱਸਿਆ ਕਿ ਰਾਜੇ ਨੇ ਰਾਜਾ ਕਿਉਂਕਿ ਜਿਹੜੀ ਰਾਜੇ ਦੀ ਕੁੜੀ ਸੀ ਮੀਰਾ ਜੀ, ਉਹ ਰਵਿਦਾਸ ਮਹਾਰਾਜ ਦੀ ਭਗਤ ਬਣ ਗਈ ਸੀਗੀ, ਤੇ ਭਗਤ ਬਣ ਗਈ ਸੀਗੀ ਤੇ ਉਸ ਕਰਕੇ ਉਹ ਰਾਜਾ ਨਹੀਂ ਸੀ ਚਾਹੁੰਦਾ ਕਿ ਵੀ ਇੱਕ ਫਕੀਰ ਦੀ ਇੱਕ ਕੁਟੀਆ ਦੇ ਵਿੱਚ ਜਾਂਦੀ ਆ, ਲੋਕੀ ਗੱਲਾਂ ਕਰਦੇ ਆ, ਹਨਾ। ਤੇ ਉਹ ਸਾਰਾ ਉਸ ਵੇਲੇ ਵਿਵਾਦ ਚੱਲਦਾ ਸੀ, ਤੇ ਉਸ ਕਰਕੇ ਰਵਿਦਾਸ ਮਹਾਰਾਜ ਨੂੰ ਨੀ ਬੰਦੀ ਵੀ ਬਣਾਇਆ ਸੀਗਾ। ਤੇ ਜਿੰਨਾ ਕੁ ਮੈਨੂੰ ਪਤਾ ਮੈਂ ਉਨਾ ਹੀ ਦੱਸੂਗਾ, ਹਨਾ। ਤੇ ਉਹਨਾਂ ਨੂੰ ਬੰਦੀ ਬਣਾਇਆ ਸੀਗਾ ਤੇ ਚੱਕੀ ਦਾ ਜਿਹੜੀ ਆਪਣੇ ਆਪ ਚੱਲਣੀ ਸ਼ੁਰੂ ਹੋ ਗਈ ਸੀ। ਬਾਬਾ ਜੀ ਇੱਕ ਸਾਈਡ 'ਤੇ ਬੈਠੇ ਸੀਗੇ, ਬਾਕੀ ਕੈਦੀ ਨੇ, ਤੇ ਸਾਰੇ ਸ਼ੌਕ ਹੋ ਗਏ ਸੀਗੇ ਕਿ ਚੱਕੀ ਆਪਣੇ ਆਪ ਕਿੱਦਾਂ ਚੱਲੀ ਜਾਂਦੀ ਆ। ਤੇ ਉਸ ਵੇਲੇ ਰਾਜੇ ਨੂੰ ਅਹਿਸਾਸ ਹੋਇਆ ਸੀ ਮੈਂ ਕਿੱਡਾ ਵੱਡਾ ਪਾਪ ਕਰ ਬੈਠਾ ਕਿ ਮੈਂ ਇੱਕ ਫਕੀਰ ਤੇ ਇਸ ਪਰਮਾਤਮਾ ਨੂੰ, ਰੱਬੀ ਬੰਦੇ ਨੂੰ, ਕਿ ਮੈਂ ਇੱਕ ਜੇਲ੍ਹ ਦੇ ਵਿੱਚ। ਤੇ ਉਸ ਰਾਜੇ ਨੇ ਫਿਰ ਸ਼ਮਾ ਮੰਗੀ ਸੀ ਤੇ ਉਹ ਚੱਕੀ ਬੰਦ ਨਹੀਂ ਸੀ ਹੋ ਰਹੀ, ਕਹਿੰਦੇ ਉਹ ਚੱਕੀ ਬੰਦ ਨਹੀਂ ਸੀ ਹੋ ਰਹੀ। ਫਿਰ ਉਹ ਚੱਕੀ ਬੰਦ ਹੋਈ ਸੀਗੀ, ਕਹਿੰਦੇ ਸੀ ਕਹਿੰਦੇ ਇੱਕ ਘਰ ਦਾ ਪੀਣ ਰਹਿੰਦਾ ਆ, ਉਹ ਇੱਕ ਘਰ ਦਾ ਪੀਣ ਆਇਆ ਸੀ, ਮੰਗਾਇਆ ਸੀ ਜਿਸ ਦਾ ਰਹਿ ਗਿਆ ਸੀ, ਤੇ ਉਹ ਪੀਣ ਉਹਦੇ ਵਿੱਚ ਪਾਇਆ ਤਾਂ ਫਿਰ ਉਹ ਪੀਣ ਹੋਇਆ ਪੂਰਾ, ਤਾਂ ਫਿਰ ਜਾ ਕੇ ਚੱਕੀ ਬੰਦ ਹੋਈ ਸੀ। ਤੇ ਜੋ ਤੁਸੀਂ ਇਹ ਚੱਕੀਆਂ ਦੇਖੀਆਂ ਆ, ਉਹ ਸਮੇਂ ਦੀਆਂ ਚੱਕੀਆਂ ਆ, ਅੱਜ ਵੀ ਬਿਰਾਜਮਾਨ ਆ। ਰਵਿਦਾਸ ਮਹਾਰਾਜ ਜੀ ਨੇ ਬਹੁਤ ਕੁਛ ਕੀਤਾ ਆ ਛੋਟੀ ਕਮਿਊਨਿਟੀ ਦੇ ਲਈ, ਬੱਚਿਆਂ ਲਈ, ਹਰ ਇੱਕ ਦੇ ਲਈ, ਜਾਤੀਵਾਦ ਨੂੰ ਖਤਮ ਕਰਨ ਦੇ ਲਈ ਕਿਹਾ, ਤੇ ਅੱਜ ਵੀ ਕਿਤੇ ਨਾ ਕਿਤੇ ਚੱਲ ਰਹੀ ਆ। ਤੇ ਸਭ ਨੂੰ ਇਸ ਦਾ ਸੋਚਣਾ ਚਾਹੀਦਾ ਤੇ ਇਸ ਚੀਜ਼ ਤੋਂ ਬਾਹਰ ਨਿਕਲਣਾ ਚਾਹੀਦਾ ਮੇਰੇ ਹਿਸਾਬ ਨਾਲ। ਆਪ ਕਹਾਂ ਸੇ ਆਏ ਹੋ ਵੈਸੇ? ਕਹਾਂ ਸੇ? ਇੱਕ ਮਿੰਟ।
हला बता दो, आप कहाँ से आए हो?
सहारनपुर यूपी 11।
कानून पीआर से। आप दर्शन करने आए हो यहाँ पे? तो दर्शन करने आए हैं, आपने वहाँ ऊपर जाए?
नहीं, अभी जाएंगे।
सीधा चरण गंगा आए हो?
हाँ जी।
ये जहाँ पर सीधा चरण गंगा पे आए हैं, फिर उसके बाद ऊपर जाएंगे। हम ऊपर जाए हैं, अभी नीचे आए हैं दर्शन करने के लिए। तो हमारे अपनी पूरी फैमिली आए हैं सभी।
हाँ, इधर से रास्ता, इधर से ऊपर जाने का।
ऊपर जाने के लिए आपको यहाँ से मिल जाएगा, इधर से ऊपर। हाँ जी।
रास्ता क्लियर है, सही है?
हाँ, बिल्कुल साफ रास्ता है, बस ये चढ़ाई आएगी। हाँ, वैसे रास्ता बिल्कुल क्लियर है। धन्यवाद। ਲੋ ਬਈ, ਅਸੀਂ ਹੁਣ ਚਰਨ ਗੰਗਾ ਵੱਲ ਜਾ ਰਹੇ ਹਾਂ। ਉਹ ਪਿੱਛੇ ਜੋ ਸੀਗੀ, ਉਹ ਵੀ ਚਰਨ ਗੰਗਾ ਹੀ ਆ ਤੇ ਇਹ ਗੰਗਾ ਦਾ ਪਾਣੀ ਵਹਿੰਦਾ ਆ ਤੇ ਉਹ ਸਰੋਵਰ ਬਣਾਇਆ ਹੋਇਆ ਤੇ ਉੱਥੋਂ ਲੋਕੀ ਪਾਣੀ ਪੀਂਦੇ ਸੀਗੇ। ਤੇ ਉਹ ਜਿਹੜਾ ਉਹ ਪਿੱਛੇ ਤੁਸੀਂ ਦੇਖਿਆ ਸੀ ਨਾ, ਉਹ ਨਹਾਉਣ ਵਾਸਤੇ ਜਿਹੜਾ ਬਣਾਇਆ, ਉਹ ਸਾਰਾ ਗੰਗਾ ਦਾ ਪਾਣੀ ਹੀ ਆ। ਤੇ ਇੱਧਰ ਆਹ ਦਿਖਾਇਆ ਜਾਂਦਾ, ਉਹ ਹੁਣ ਥੋੜ੍ਹਾ ਬਿਲਟ ਕਰ ਦਿੱਤਾ ਨਾ ਕਰਕੇ ਥੋੜ੍ਹਾ ਡਿਫਰੈਂਟ ਜਿਹਾ ਲੱਗਦਾ ਆ। ਤੇ ਉਹ ਜਿਹੜਾ ਸਰੋਵਰ ਦਿਖਾਇਆ ਸੀ, ਜਿਹੜਾ ਪਾਣੀ ਆਪਣੇ ਆਪ ਆਉਂਦਾ, ਉਹਦੇ ਵਿੱਚੋਂ ਪਾਣੀ ਕਹਿੰਦੇ ਉੱਧਰ ਪਾਇਆ ਜਿਹੜਾ ਨਹਾਉਣ ਵਾਲਾ ਆ ਤੇ ਇੱਧਰ ਨੂੰ ਨਿਕਲਦੀ ਆ। ਤੇ ਜਿੰਨਾ ਵੀ ਇਹ ਸਾਰਾ ਨਾ ਪਾਣੀ ਆ, ਇਹ ਚਰਨ ਗੰਗਾ ਦਾ ਹੀ ਵਹਿੰਦਾ ਆ। ਤੇ ਆਹ ਤੁਸੀਂ ਦੇਖ ਸਕਦੇ ਪੱਥਰ ਪੱਥਰ ਹੀ ਆ।
ਕਰੋ ਮਾੜਾ ਜਿਹਾ ਮੂਹਰੇ ਕੈਮਰੇ ਮੂੰਹ ਚੱਕਰ ਫਸ ਜਾਣੇ।
ਤੇ ਇਸ ਜਗ੍ਹਾ ਤੋਂ ਦੇਖੋ ਤੁਸੀਂ ਪੱਥਰ ਕਿੱਦਾਂ ਢਾਓ ਢੋ ਕੇ ਲੈ ਕੇ ਜਾਂਦੇ ਆ। ਸਾਰਾ ਪਥਰੀਲਾ ਆ ਤੇ ਪਹਾੜੀ ਦੇ ਵਿੱਚ ਪੱਥਰ ਹੀ ਪੱਥਰ ਆ। ਤੇ ਇਹ ਆ ਚਰਨ ਗੰਗਾ ਜੀ, ਇੱਥੇ ਜਿਹੜਾ ਪਾਣੀ ਆ ਉਲਟ ਵਗਦਾ ਆ। ਠੀਕ ਆ ਜੀ, ਹਮੇਸ਼ਾ ਪਾਣੀ ਚੜ੍ਹਦੇ ਤੋਂ ਲਹਿੰਦੇ ਨੂੰ ਜਾਂਦਾ ਤੇ ਇੱਥੇ ਲਹਿੰਦੇ ਤੋਂ ਚੜ੍ਹਦੇ ਨੂੰ ਜਾਂਦਾ। ਤੁਸੀਂ ਦੇਖ ਹੀ ਸਕਦੇ ਆ ਜੀ, ਵੱਡਾ ਵੱਡਾ ਸਬੂਤ ਆ। ਅੱਜ ਵੀ ਪਾਣੀ ਦੇਖੋ ਉਲਟ ਵਗਦਾ ਪਿਆ। ਇਹ ਨਹੀਂ ਤਦੇ ਹੀ ਰਵਿਦਾਸ ਮਹਾਰਾਜ ਦੇ ਨੂੰ ਸ਼ਕਤੀ ਨੂੰ ਮੰਨਿਆ ਜਾਂਦਾ ਆ।
ਤੇਰੇ ਪਾਣੀ ਇੱਥੋਂ ਪਾਉਂਗਾ, ਕੋਈ ਚੱਕਰ ਤਾਂ ਨਹੀਂ।
ਤੇ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਉਸ ਜਗ੍ਹਾ 'ਤੇ ਆ ਕੇ ਖੜ੍ਹੇ ਹਾਂ ਤੇ ਮੈਂ ਬਹੁਤ ਥੈਂਕਫੁਲ ਆ ਕਿ ਬਾਬਿਆਂ ਨੇ ਮੈਨੂੰ ਮੌਕਾ ਦਿੱਤਾ ਇਸ ਪਵਿੱਤਰ ਸਥਾਨ 'ਤੇ ਆਉਣ ਦਾ ਤੇ ਇੱਥੇ ਵੀਡੀਓ ਬਣਾਉਣ ਦਾ ਮੌਕਾ ਮਿਲਿਆ।
ਸਾਡੇ ਰਹਿਣ
ਤੇ ਜਿਹੜੇ ਵੀ ਵੀਡੀਓ ਦੇਖਦੇ ਆ, ਕਈ ਆ ਨਹੀਂ ਸਕਦੇ ਹੁੰਦੇ ਤੇ ਉਹ ਚਲੋ ਵੀਡੀਓ ਜ਼ਰੀਏ ਦਰਸ਼ਨ ਕਰ ਸਕਦੇ ਆ ਜੀ, ਦੇਖ ਸਕਦੇ ਆ। ਤੇ ਅੱਜ ਅਸੀਂ ਇੱਥੇ ਪਹੁੰਚੇ ਆ, ਆਹ ਦੇਖ ਲਓ। ਤੇ ਆਹ ਬਸ ਹੁਣ ਸ਼ੁਰੂ ਕਰ ਦਿੱਤਾ ਯਾਨੀ ਆਪਣੇ ਪੰਗੇ ਕਰਨੇ। ਇਹ ਵੀ ਇੱਕ ਇੱਥੇ ਕਿਹੜੀ ਹੈ ਕਹਾਣੀ ਇਹ ਪੱਥਰਾਂ ਦੀ।
ਘਰ ਬਣਦਾ। ਹਾਂ, ਬਣ ਗਿਆ ਮੇਰਾ ਘਰ ਤਾਂ।
ਇਹ ਮਨੀਸ਼ ਨੇ ਬਣਾਇਆ ਜੀ। ਕਿੰਨੇ ਮੰਜ਼ਲੀ?
ਇਹ ਜੀ ਕੋਠੀ ਤਿਆਰ ਹੋ ਰਹੀ ਆ।
ਇਹ ਮੰਜ਼ਿਲ ਧਿਆਨ ਨਾਲ ਪਾ, ਤੇਰਾ ਸਰੀਆ ਘੱਟ ਪਿਆ ਇਹ 'ਚ।
ਇਹ ਮੈਂ ਅੱਗੇ ਵੀ ਨਾ ਚੀਜ਼ ਦੇਖੀ ਸੀਗੀ, ਲੋਕੀ ਨਾ ਇੱਦਾਂ ਪੱਥਰਾਂ ਦੇ ਉੱਪਰ ਇੱਦਾਂ ਪੱਥਰ ਰੱਖ ਕੇ ਘਰ ਬਣਾਉਂਦੇ ਆ। ਮੈਨੂੰ ਇਸ ਚੀਜ਼ ਦਾ ਬਈ ਸੱਚੀ ਗਿਆਤ ਨਹੀਂ ਹੈਗਾ, ਕੋਈ ਗਿਆਨ ਨਹੀਂ ਹੈਗਾ ਵੀ ਕਿਉਂ ਕਰਦੇ ਆ ਇੱਦਾਂ, I don't know.
ਮਿਸਤਰੀ ਪੱਕਾ।
ਢਹਿ ਗਿਆ।
ਆ ਤੈਨੂੰ ਐ ਬਣਾ ਕੇ ਦਿਖਾਦਾ, ਹੱਦ ਹੋ ਗਈ। ਨੀ ਮਾਮਾ ਤਕੜੀ ਰੱਖ। ਆਹ ਦੇਖ ਨੀ ਇੱਧਰ,
ਆ ਦੇਖੋ ਜੀ,
ਆਹ ਦੇਖ ਤੇ ਨੀ ਰੱਖ ਵੱਡੀ।
ਹਾਂ ਲੈ।
ਆਹ ਲਓ ਜੀ, ਘਰ ਬਣਦਾ ਪਿਆ। ਕੰਪੀਟੀਸ਼ਨ ਚਲਾਓ ਯਾਰ ਤੁਸੀਂ, ਦੇਖਦੇ ਆ ਕਿਹੜਾ ਘਰ ਬਣਾਉਂਦਾ ਪਹਿਲਾਂ। ਕੰਮ ਬਹੁਤ ਜ਼ੋਰਾਂ ਤੇ ਚੱਲਦਾ ਪਿਆ ਆ। ਉਹ ਨੀਂਹ ਬਣਾ ਰਹੇ ਨੇ ਪਹਿਲਾਂ,
ਮੇਰੇ ਵੀਰੇ ਇਧਰੋਂ ਕਾਲੀ ਆਉਂਦੀ ਹੋਣੀ ਵੀਡੀਓ।
ਕੋਈ ਨਹੀਂ ਗੋਰਾ ਕਰ ਦਿੰਦੇ ਆ ਕਹਿ ਕੂ ਕੇ। ਤੇ ਆਹ ਦੇਖੋ ਜੀ, ਇੱਧਰ ਘਰ ਬਣ ਗਿਆ, ਤਿਆਰ ਹੋ ਗਿਆ।
ਇਹ ਅੰਬਾਨੀ ਵਾਲੀ ਕੋਠੀ ਤਿਆਰ ਹੋ ਗਈ।
ਅੰਬਾਨੀ ਦੀ ਕੋਠੀ ਤਿਆਰ ਹੋ ਗਈ। ਆਪਣੀ ਵੀ ਤਿਆਰ ਕਰ ਲਓ, ਕੋਈ ਉਹਨਾਂ ਦੀ ਕਰੀ ਜਾਓਗੇ, ਉਹਨੇ ਤਾਂ ਬਣਾ ਲਈਆਂ ਆ।
ਉਹਨਾਂ ਤੋਂ ਉੱਪਰਲਾ ਮਾਡਲ ਲੱਗ ਜਾਣਾ ਇਹ।
ਤੇ ਆਹ ਮਨੀਸ਼ ਹੁਣੀ ਬਣਾ ਰਹੇ ਨੇ ਇੱਧਰ ਦੇਖੋ ਤਾਂ। ਤੁਸ਼ਾਰ ਭਾਜੀ ਹੁਣੀ ਵੀ ਬਣਾ ਰਹੇ ਨੇ ਮੰਜ਼ਿਲ।
ਓਹੋ, ਮੇਰਾ ਮਿੱਟੀ ਕੱਟਾ ਗਿਆ।
ਇੱਧਰ ਢਿੱਡੀ ਜਾਂਦਾ, ਆਹ ਦੇਖੋ ਜੀ,
ਆਹ ਦੇਖ, ਨੀਂਹ ਪੱਕੀ ਹੋਣੀ ਚਾਹੀਦੀ।
ਮੈਂ ਜਰਾ ਆਪਣੇ ਨਾ ਉਹ ਲੈਣਾ ਆ ਮਕਾਨ, ਕਮਰਾ ਕਿਰਾਏ ਤੇ।
ਨਹੀਂ, ਦੇ ਦਿਆਂਗੇ।
ਆਹ ਦੇਖੋ ਜੀ, ਇਹ ਤਾਂ ਬਣ ਗਿਆ ਘਰ। ਲੈ ਵੀ ਮੁੰਡਾ ਨੰਬਰ ਲੈ ਗਿਆ।
ਨਹੀਂ ਕਿ ਬਾਬੇ ਨੇ ਕਹਿਣਾ
ਮੇਰਾ ਨਹੀਂ ਘਰ ਬਣਨਾ ਜ਼ਿੰਦਗੀ 'ਚ।
ਤੁਸ਼ਾਰ ਭਾਈ ਨੇ ਵੀ ਘਰ ਬਣਾ ਹੀ ਲਿਆ। ਤੇ ਇੱਧਰ ਆ ਦੇਖੋ, ਮਨੀਸ਼ ਦਾ ਇਹ ਨਹੀਂ ਬਣਾ ਸਕਿਆ ਇਹ ਜੀ,
ਹੈਲੋ ਹੈਲੋ,
ਇਹ ਨੀਹਾਂ ਭਰ ਕੇ ਛੱਡ ਗਏ।
ਇਹ ਮਿਸਤਰੀ ਸਹੀ ਨਹੀਂ ਹੈਗਾ, ਇਹਨੂੰ ਲਾਉਣੇ ਹੀ ਪੈਣੇ ਆ ਲੇਬਰ ਵਾਲੇ।
ਮੈਂ ਨਹਿਰ ਨਹੀਂ ਬਣਾਉਂਗਾ ਤਾਂ ਪਾਣੀ ਦੇ ਗੱਬੇ ਬਣਾਉਂਗਾ। ਹੈਲੋ,
ਤੂੰ ਸਮੁੰਦਰ ਚ ਘਰ ਪਾਉਣਾ।
ਹਾਂ, ਇਹ ਬੰਨ ਲਾਉਣ ਨੂੰ ਫਿਰਦਾ ਹੈ।
ਕ੍ਰੇਨ ਨਹੀਂ ਆਉਂਦੀ ਹੈਗੀ
ਆ ਦੇਖੋ ਜੀ, ਪਾਣੀ ਯਾਰ ਆਈ ਕਿੱਥੋਂ ਜਾਂਦਾ ਕੁਝ ਨਹੀਂ ਪਤਾ ਕਿੱਥੋਂ ਆਈ ਜਾਂਦਾ।
ਰੱਬ ਦੀ ਦੇਣ।
ਇਹ ਪ੍ਰਮਾਤਮਾ ਦੀ ਦੇਣ ਆ ਜੀ।
ਧੁੱਪ ਦੇ ਪੈਰਾਂ 'ਤੇ।
ਵੱਟੇ ਖੁੱਬਦੇ ਪੈਰਾਂ 'ਚ।
ਜੇ ਅਸੀਂ ਹੱਥਾਂ 'ਚ ਸਾਰੇ ਚੱਕ ਲਈਏ, ਮਾਸ਼ਾਅੱਲਾ ਮਾਸ਼ਾ।
ਨਹੀਂ ਮੈਂ ਚੱਕ ਕੇ ਪੱਥਰ ਵੇਚ ਦੇਵਾਂ ਤੇ ਪੈਸਾ ਥੋੜਾ ਕਮਾ ਲਵਾਂ।
ਇਹ ਮੈਂ ਤਾਂ ਰੱਖੇ ਆ, ਇਹ ਮੈਂ ਤਾਂ ਰੱਖੇ ਜਿੱਦਾਂ ਮੈਂ ਨਾ ਕੈਂਪਿੰਗ ਕਰਨ ਜਾਂਦਾ ਆ ਅੱਗ ਉੱਗ ਬਾਲਣ ਲਈ।
ਅੱਛਾ, ਇਹ ਕੈਂਪਿੰਗ ਕਰਨ ਲਈ ਅੱਗ ਉੱਗ ਬਾਲਣ ਲਈ ਤੁਸੀਂ ਯੂਜ਼ ਕਰਦੇ ਆ?
ਹਾਂ, ਓ ਮਾਈ ਗॉड।
ਛੋਟੇ ਮੈਂ ਤਾਂ ਚੱਕੇ, ਮੈਂ ਕਿਹਾ weight ਜ਼ਿਆਦਾ ਹੋ ਜਾਂਦਾ। ਇਹ ਇੱਦਾਂ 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 ਇੱਦਾਂ, ਇਹ ਹੁਣ ਗਿੱਲੇ ਅੱਗ ਬਾਲਣੀ ਨਹੀਂ।
ਦੁਬਾਰਾ ਦੱਸੇ ਕਿੱਦਾਂ? ਮਨੀਸ਼ ਨੇ ਦੱਸਿਆ ਬਹੁਤ ਵਧੀਆ, ਕਹਿੰਦਾ ਪੱਥਰ ਜੇ ਵਾਈਟ ਪੱਥਰ ਰੱਖੋਗੇ ਘਰ ਤਾਂ ਫੇਰ ਰਹੂਗਾ ਮੂੰਹ ਗੋਰਾ, ਜੇ
ਲੈ ਵੇ, ਮੈਂ ਤਾਂ ਚੱਕ ਲਿਆ ਸਾਰੇ।
ਜੇ ਕਾਲਾ ਰੱਖੋਗੇ ਫੇਰ
ਕਾਲਾ ਪੱਥਰ ਬੈਂਕ 'ਚ ਜਮ੍ਹਾਂ ਕਰਾਉਂਗੇ ਤੁਹਾਡੇ ਅਕਾਊਂਟ 'ਚ ਪੈਸੇ ਨਹੀਂ ਮੁੱਕਣੇ। ਇਹ ਪੱਥਰ ਹੀਰੇ ਦਾ ਹੈ।
ਸੋ ਇਸ ਕਰਕੇ ਆਪਾਂ ਚੱਕ ਲਿਆ ਪੱਥਰ, ਹੁਣ ਘਰ ਲੈ ਕੇ ਜਾਵਾਂਗੇ ਤਾਂ।
ਆਲੇ ਮੁੰਡੇ ਨੇ ਚੱਕ ਲਿਆ ਬਈ,
ਮੈਨੂੰ ਪੱਥਰ ਮੇਰਾ ਰੰਗ ਮਨਪਸੰਦ ਮਿਲਦਾ ਨਹੀਂ ਪਿਆ।
ਗੋਰੇ ਰੰਗ ਵਾਲਾ ਪੱਥਰ ਲੱਭ ਰਹੇ ਨੇ। ਇਹ ਮਨੀਸ਼ ਹੁਣੀ ਪਤਾ ਨਹੀਂ ਕਿੱਥੋਂ ਗਿਆਨ ਲਿਆ। ਕਿਹਾ ਜੀ ਅਸੀਂ ਚਰਨ ਗੰਗਾ ਤੇ ਦਰਸ਼ਨ ਕਰ ਲਏ ਆ ਤੇ ਤੁਹਾਨੂੰ ਵੀ ਚਰਨ ਗੰਗਾ ਦਿਖਾ ਦਿੱਤੀ ਆ। ਤੇ ਪਵਿੱਤਰ ਸਥਾਨ ਖੁਰਾਲਗੜ੍ਹ, ਲੋਕੇਸ਼ਨ ਮੈਂ ਪਿੰਨ ਕਰ ਦੂੰਗਾ, ਤੁਸੀਂ ਉੱਥੇ ਡਾਇਰੈਕਟ ਪਹੁੰਚ ਸਕਦੇ ਹੋ। ਤੇ ਰਵਿਦਾਸ ਮਹਾਰਾਜ ਦਾ ਚਰਨ ਛੋਹ ਕਿਹਾ ਜਾਂਦਾ ਹੈ ਇਸ ਜਗ੍ਹਾ ਨੂੰ, ਕਿਉਂਕਿ ਉਹਨਾਂ ਦੇ ਚਰਨ ਇੱਥੇ ਪਏ ਆ। ਉਹ 4 ਸਾਲ 11 ਦਿਨ ਤੇ 2 ਮਹੀਨੇ, ਤੇ ਮੈਂ ਵਿਕੀਪੀਡੀਆ ਤੇ ਪੜ੍ਹਿਆ ਸੀ ਤਾਂ ਉਹਨੇ 11 ਦਿਨ ਕਿਹਾ ਸੀ, ਇੱਥੇ ਬਾਬਾ ਜੀ ਜਿਹੜੇ ਦੱਸਦੇ ਪਏ ਸੀ ਉਹਨੇ 2 ਮਹੀਨੇ ਕਿਹਾ। ਤੇ 4 ਸਾਲ 11 ਦਿਨ ਜਾਂ 2 ਮਹੀਨੇ ਉੱਥੇ ਰਵਿਦਾਸ ਮਹਾਰਾਜ ਜੀ ਰਹੇ ਨੇ। ਤੇ ਇਸ ਜਗ੍ਹਾ ਤੇ ਚਰਨ ਗੰਗਾ ਦਾ ਜਿਹੜਾ ਸੀਗਾ ਇਸ ਕਰਕੇ ਬਣੀ ਸੀ ਕਿਉਂਕਿ ਇੱਥੇ ਪਾਣੀ ਦਾ ਸਰੋਤ ਹੈ ਨਹੀਂ ਸੀਗਾ।
ਤੇ ਜਦੋਂ ਰਵਿਦਾਸ ਮਹਾਰਾਜ ਜੀ ਆਏ ਸੀਗੇ, ਬਾਹਰ ਕੱਢੇ ਆਏ ਸੀਗੇ, ਉਹਨਾਂ ਨੂੰ ਜਦੋਂ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਸੀ ਰਾਜੇ ਜੀ ਨੇ, ਜਦੋਂ ਮਾਫੀ ਮੰਗ ਕੇ ਤਾਂ ਫਿਰ ਰਵਿਦਾਸ ਮਹਾਰਾਜ ਜੀ ਨੂੰ ਬਾਹਰ ਆਏ ਸੀਗੇ, ਤਾਂ ਰਵਿਦਾਸ ਮਹਾਰਾਜ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਵੀ ਇੱਥੇ ਲੋਕਾਂ ਨੂੰ ਪਾਣੀ ਦੀ ਬਹੁਤ ਦਿੱਕਤ ਆ, ਪਾਣੀ ਨਹੀਂ ਹੈਗਾ, ਪਿਆਸੇ ਆ। ਤਾਂ ਫਿਰ ਰਵਿਦਾਸ ਮਹਾਰਾਜ ਜੀ ਨੇ ਆਪਣੇ ਪੈਰ ਦੇ ਸੱਜੇ ਅੰਗੂਠੇ ਦੇ ਨਾਲ ਪੱਥਰ ਨੂੰ ਇੱਕ ਸਾਈਡ 'ਤੇ ਕੀਤਾ ਸੀਗਾ ਅਤੇ ਪਾਣੀ ਕੱਢਿਆ ਸੀਗਾ। ਅਤੇ ਗੰਗਾ ਉਲਟ ਵਹਿੰਦੀ ਆ, ਮੈਂ ਪਹਿਲਾਂ ਵੀ ਦੱਸਿਆ ਅਤੇ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਗੰਗਾ ਉਲਟ ਵਹਿ ਰਹੀ ਹੈ ਇੱਥੇ। ਠੀਕ ਆ, ਤੁਸੀਂ ਦੇਖ ਸਕਦੇ ਆ ਪਾਣੀ ਕਿੱਧਰ ਨੂੰ ਜਾ ਰਿਹਾ ਆ। ਅਤੇ ਇਹ ਸੀਗਾ ਇੱਥੇ ਦਾ ਇਤਿਹਾਸ ਚਰਨ ਗੰਗਾ ਜੀ ਦਾ। ਅਤੇ ਇਸ ਤੋਂ ਬਾਅਦ ਰਵਿਦਾਸ ਮਹਾਰਾਜ ਜੀ ਇੱਥੋਂ ਚਲੇ ਗਏ ਸੀਗੇ ਅਤੇ ਉਹਨਾਂ ਨੇ ਹੋਰ ਪਾਸੇ ਵੀ ਉਧਾਰ ਕਰਨਾ ਸੀਗਾ। ਅਤੇ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਕਦੋਂ ਸਮਾਏ ਇਸ ਬਾਰੇ ਅੱਜ ਤੱਕ ਵੀ ਨਹੀਂ ਪਤਾ ਚੱਲਿਆ ਅਤੇ ਇਹਨਾਂ ਦਾ ਸਿਰਫ ਜਨਮ ਸਥਿਤੀ ਦਾ ਹੀ ਪਤਾ ਆ ਅਤੇ ਇਹਨਾਂ ਦਾ ਜੋਤੀ ਜੋਤ ਕਦੋਂ ਸਮਾਏ ਸੀ ਉਸ ਬਾਰੇ ਕੁਝ ਨਹੀਂ ਪਤਾ। ਅਤੇ ਆਹ ਸੀਗਾ ਜੀ ਅੱਜ ਦਾ ਵਲੋਗ। ਤੁਸੀਂ ਆਓ ਇਸ ਜਗ੍ਹਾ 'ਤੇ ਦਰਸ਼ਨ ਕਰੋ ਅਤੇ ਆਪਣੀ ਫੈਮਿਲੀ ਦੇ ਨਾਲ ਆਓ ਅਤੇ ਇਸ ਵਲੋਗ ਦੇ ਵਿੱਚ ਤੁਸੀਂ ਚੀਜ਼ਾਂ ਦੇਖੋ ਅਤੇ ਆਪਣੀ ਫੈਮਿਲੀ ਨੂੰ ਸ਼ੇਅਰ ਕਰੋ। ਅਤੇ ਮੈਂ ਜੋ ਉੱਥੇ ਸਕੈਨਰ ਤੁਹਾਨੂੰ ਮੈਂ ਇਹਦੇ ਵਿੱਚ ਦਿੱਤਾ ਸੀਗਾ ਅਤੇ ਜਿਸ ਦੀ ਸੇਵਾ ਦਾ ਦਿਲ ਕਰਦਾ ਉਹ ਕਰ ਸਕਦਾ ਹੈ। ਚਾਂਦੀ ਦਾ ਦਰਵਾਜ਼ਾ ਜਿਹੜਾ ਉੱਥੇ ਦਰਬਾਰ 'ਤੇ ਲੱਗਣਾ ਹੈ ਐਂਟਰੀ ਗੇਟ 'ਤੇ, ਅਤੇ ਹੋਰ ਵੀ ਜਿਹੜਾ ਕੰਮ ਤੁਸੀਂ ਦੇਖ ਰਿਹਾ ਸੀ ਚੱਲ ਰਿਹਾ ਹੈ ਅਤੇ ਤੁਸੀਂ ਸੇਵਾ ਕਰ ਸਕਦੇ ਆ। ਤਾਂ ਦੇਖੋ ਜੀ, ਪੱਥਰ ਆਪਣੇ ਆਪ ਗਿਰਦੇ ਪਏ ਆ ਪਿੱਛੇ ਅਤੇ ਆਹ ਸਾਰਾ ਪੱਥਰ ਇੱਥੋਂ ਲੋਕੀ ਲੈ ਕੇ ਵੀ ਜਾਂਦੇ ਆ ਪੱਥਰ। ਤਾਂ ਠੀਕ ਹੈ ਜੀ, ਆਹ ਸੀ ਅੱਜ ਦਾ ਵਲੋਗ। ਤਾਂ ਮਿਲਦੇ ਹਾਂ ਜੀ ਨੈਕਸਟ ਵਲੋਗ 'ਤੇ।